ਇਹ ਗੱਲ ਹੁੰਦੀ ਹੈ ਕਿ ਇਹਨਾਂ ਜਿਹੜੇ ਦੋਸ਼ੀ ਲੋਕ ਨੇ, ਇਹਨਾਂ ਦੇ ਖਿਲਾਫ ਜਦੋਂ ਅਸੀਂ ਸਖਤ ਕਾਨੂੰਨੀ ਕਾਰਵਾਈ ਕਰਦੇ ਹਾਂ, ਜਦੋਂ ਅਸੀਂ ਇਹਨਾਂ ਨੂੰ ਰਿਕਾਰਡ ਮੇਨਟੇਨ ਕਰਕੇ ਇਹਨਾਂ ਨੂੰ ਜੇਲ੍ਹ ਭੇਜਦੇ ਹਾਂ, ਫਰਦਰ ਵੀ ਅਗਰ ਕਦੇ ਸਾਨੂੰ ਕਿਸੇ ਚੀਜ਼ ਦੀ, ਸਾਨੂੰ ਕਿਸੇ ਤਰ੍ਹਾਂ ਦੇ ਕ੍ਰਾਈਮ ਦੇ ਵਿੱਚ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਅਸੀਂ ਇਹਨਾਂ ਨੂੰ, ਚਾਰ ਅਕਿਊਜ਼ਡ ਅਰੈਸਟ ਕੀਤੇ ਗਏ ਨੇ ਜੀ, ਤੇ ਜਿਨ੍ਹਾਂ ਦਾ ਦੋ ਦਿਨ ਦਾ ਰਿਮਾਂਡ ਹੈ। ਇਹਨਾਂ ਨੂੰ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅਸੀਂ ਕੋਰਟ 'ਚ ਦੁਬਾਰਾ ਪੇਸ਼ ਕਰਾਂਗੇ। ਇਸ ਕੇਸ ਦੇ ਵਿੱਚ ਦਸ ਮੋਬਾਈਲ ਫੋਨ ਬਰਾਮਦ ਹੋਏ ਨੇ, ਦੋ ਮੋਟਰਸਾਈਕਲ ਬਰਾਮਦ ਹੋਏ ਨੇ ਜਿਹਦੇ ਉੱਤੇ ਵਾਰਦਾਤਾਂ ਕਰਦੇ ਸੀ। ਇਹ ਜੀਵਨ ਜੀਣਾ ਤਾਂ ਮਿਹਨਤ ਕਰਕੇ, ਰੋਟੀ ਕਮਾ ਕੇ, ਦਸਾਂ ਨੌਆਂ ਦੀ ਕਿਰਤ ਕਰਕੇ ਜਿਹੜਾ ਇਨਸਾਨ ਆਪਣੇ ਪਰਿਵਾਰ ਦਾ ਪੇਟ ਪਾਲਦਾ, ਉਹਨੂੰ ਜੀਵਨ 'ਚ ਕਦੇ ਪਰੇਸ਼ਾਨੀ ਨਹੀਂ ਆਉਂਦੀ। ਇਹਨਾਂ ਵਿੱਚੋਂ ਇੱਕ ਅਕਿਊਜ਼ਡ ਰਾਹੁਲ ਹੈ, ਉਹਦੇ ਉੱਤੇ ਮੁਕੱਦਮਾ ਦਰਜ ਹੈਗਾ। ਉਹ ਬਾਕੀ ਅਸੀਂ ਫਰਦਰ ਅੱਗੇ ਹੋਰ ਜਾਂਚ ਕਰਾਂਗੇ, ਜੇਕਰ ਕਿਸੇ ਦੇ ਉੱਤੇ ਹੋਰ ਵੀ ਕੋਈ ਹੋਇਆ, ਕਿਸੇ ਹੋਰ ਥਾਣੇ 'ਚ ਹੋਇਆ, ਤਾਂ ਉਹ ਵੀ ਅਸੀਂ ਕਨਫਰਮ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਸੀਪੀ ਸਵਪਨ ਸ਼ਰਮਾ ਦੀ ਸਖਤ ਹਿਦਾਇਤਾਂ ਦੇ ਅੰਡਰ ਕੰਮ ਕਰਦੇ ਹੋਏ ਏਸੀਪੀ ਸੁਮਿਤ ਸਿੰਘ ਜੀ ਨੇ ਇੱਕ ਪ੍ਰੈਸ ਵਾਰਤਾ ਕੀਤੀ ਹੈ ਕਿ ਜਿਹੜੇ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਸੀ, ਉਹਨਾਂ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਗੱਲਬਾਤ ਕਰਨ ਨੇ ਸਰ, ਇਹ ਜਿਹੜਾ ਅ, ਤੁਸੀਂ ਦੱਸਿਆ ਕਿ ਜਿੱਦਾਂ ਪ੍ਰੈਸ ਵਾਰਤਾ ਦੌਰਾਨ ਕਿ ਜਿਹੜਾ ਰਾਹੁਲ ਹੈ ਜ਼ਮਾਨਤ ਤੇ ਆਇਆ ਹੋਇਆ ਹੈ ਤੇ ਉਸ ਤੋਂ ਬਾਅਦ ਇਹ ਗਿਰੋਹ ਚਲਾ ਰਿਹਾ ਹੈ ਤੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਬਰਗਲਾ ਕੇ ਉਹ ਇਸ ਕੰਮ 'ਚ ਲਿਆ ਰਿਹਾ ਹੈ, ਤੇ ਕੀ ਕੁਝ ਜਾਣਕਾਰੀ ਤੁਸੀਂ ਸਾਂਝਾ ਕਰੋਗੇ ਅੱਜ ਜਨਤਾ ਦੇ ਨਾਲ?
ਨਹੀਂ, ਦੇਖੋ ਜੀ, ਇਹ ਤਾਂ ਇਹਨਾਂ ਦੀ ਆਪਸੀ ਇੱਕ ਜਿੱਦਾਂ ਇਕੱਠੇ ਹੋ ਕੇ ਜੁਰਮ ਕਰ ਰਹੇ ਨੇ। ਤੋ ਅਸਲੀ ਤਾਂ ਇਹ ਗੱਲ ਹੁੰਦੀ ਹੈ ਕਿ ਇਹਨਾਂ ਜਿਹੜੇ ਦੋਸ਼ੀ ਲੋਕ ਨੇ, ਇਹਨਾਂ ਦੇ ਖਿਲਾਫ ਜਦੋਂ ਅਸੀਂ ਸਖਤ ਕਾਨੂੰਨੀ ਕਾਰਵਾਈ ਕਰਦੇ ਹਾਂ, ਜਦੋਂ ਅਸੀਂ ਇਹਨਾਂ ਨੂੰ ਰਿਕਾਰਡ ਮੇਨਟੇਨ ਕਰਕੇ ਇਹਨਾਂ ਨੂੰ ਜੇਲ੍ਹ ਭੇਜਦੇ ਹਾਂ ਔਰ ਇਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ, ਤਾਂ ਇੱਕ ਤਾਂ ਇਹ ਸਾਡੇ ਰਿਕਾਰਡ ਦੇ ਉੱਤੇ ਆ ਜਾਂਦੀ ਹੈ। ਫਰਦਰ ਵੀ ਅਗਰ ਕਦੇ ਸਾਨੂੰ ਕਿਸੇ ਚੀਜ਼ ਦੀ, ਸਾਨੂੰ ਕਿਸੇ ਤਰ੍ਹਾਂ ਦੇ ਕ੍ਰਾਈਮ ਦੇ ਵਿੱਚ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਅਸੀਂ ਇਹਨਾਂ ਨੂੰ, ਸਾਨੂੰ ਆਈਡੀਆ ਹੋ ਜਾਂਦਾ ਕਿ ਇਸ ਤਰ੍ਹਾਂ ਦਾ ਕ੍ਰਾਈਮ ਇਹ ਲੋਕ ਕਰ ਰਹੇ ਨੇ। ਤੋ ਹੁਣ ਇਹ ਤਾਂ ਬਾਕੀ ਇਹਨਾਂ ਦੀ ਆਪਸੀ ਗੱਲ ਹੈ। ਅਸੀਂ ਜਦੋਂ ਅੱਗੇ ਫਰਦਰ ਇਨਵੈਸਟੀਗੇਸ਼ਨ, ਇਹਨਾਂ ਦੀ ਇੰਟਰੋਗੇਸ਼ਨ ਕਰਾਂਗੇ, ਉਹਦੇ ਵਿੱਚ ਪਤਾ ਲੱਗੇਗਾ ਕਿ ਕੌਣ ਕਿਸ ਦੇ ਨਾਲ ਕਿਸ ਤਰ੍ਹਾਂ ਜੁੜਿਆ ਹੋਇਆ ਕਿ ਉਹਦਾ ਕੀ ਸੋਰਸ ਰਿਹਾ।
ਜੀ,
ਇਹ ਤਾਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਹੀ ਚੀਜ਼ਾਂ ਸਾਹਮਣੇ ਆ ਪਾਣਗੀਆਂ।
ਸਰ, ਕਿੰਨੇ ਅਕਿਊਜ਼ਡ ਜਿਹੜੇ ਨੇ ਅਰੈਸਟ ਕੀਤੇ ਗਏ ਨੇ ਤੇ ਅ, ਕਿੰਨੇ ਦਿਨ ਦਾ ਰਿਮਾਂਡ ਲਿਆ ਗਿਆ?
ਚਾਰ ਅਕਿਊਜ਼ਡ ਅਰੈਸਟ ਕੀਤੇ ਗਏ ਨੇ ਜੀ, ਤੇ ਜਿਨ੍ਹਾਂ ਦਾ ਦੋ ਦਿਨ ਦਾ ਰਿਮਾਂਡ ਹੈ। ਇਹਨਾਂ ਨੂੰ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅਸੀਂ ਕੋਰਟ 'ਚ ਦੁਬਾਰਾ ਪੇਸ਼ ਕਰਾਂਗੇ। ਉਦੋਂ ਤੱਕ ਇਹਨਾਂ ਦੀ ਜੋ ਅਗਲੀ ਅਗਲੀਆਂ ਕਾਰਵਾਈਆਂ ਬਣਦੀਆਂ ਨੇ, ਉਹ ਕਰਕੇ ਰੱਖਾਂਗੇ।
ਤੇ ਕਿ- ਕਿੰਨੇ ਜਿਹੜੇ ਸਮਾਨ, ਦਾਤਰ ਵਗੈਰਾ, ਕੁਛ ਅਜਿਹੀ ਨੁਕੀਲੇ ਚੀਜ਼ ਤੁਹਾਨੂੰ ਲੱਭੀ ਹੈ ਇਹਨਾਂ ਕੋਲੋਂ, ਜਾਂ ਅ, ਕਿੰਨੇ ਫੋਨ ਜੇ ਜਿਹੜੇ ਸੀਗੇ ਤੁਸੀਂ?
ਟੋਟਲ ਇਸ ਕੇਸ ਦੇ ਵਿੱਚ ਦਸ ਮੋਬਾਈਲ ਫੋਨ ਬਰਾਮਦ ਹੋਏ ਨੇ, ਦੋ ਮੋਟਰਸਾਈਕਲ ਬਰਾਮਦ ਹੋਏ ਨੇ ਜਿਹਦੇ ਉੱਤੇ ਵਾਰਦਾਤਾਂ ਕਰਦੇ ਸੀ, ਇੱਕ ਦਾਤਰ ਲੋਹਾ ਜਿਹੜਾ ਹੈਗਾ ਇਹ ਬਰਾਮਦ ਹੋਇਆ।
ਤੇ ਜਿਹੜੇ ਯੂਥ ਈਜ਼ੀ ਮਨੀ ਦੇ ਚੱਕਰ ਵਿੱਚ ਇੱਦਾਂ ਦੇ ਕੰਮਾਂ ਵਿੱਚ ਪਏ ਨੇ, ਉਹਨਾਂ ਨੂੰ ਕੀ ਕੁਝ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤਾਂ ਇਹੀ ਹੈ ਕਿ ਮਿਹਨਤ ਨਾਲੋਂ, ਮਿਹਨਤ ਦਾ ਕਿਹਾ ਜਾਂਦਾ ਕਿ ਮਿਹਨਤ ਦਾ ਕੋਈ ਵੀ ਬਦਲ ਨਹੀਂ ਹੈ, ਕਿ ਉਹਦਾ ਕੋਈ ਆਲਟਰਨੇਟਿਵ ਨਹੀਂ ਹੈ। ਜੇ ਜੀਵਨ ਜੀਣਾ ਤਾਂ ਮਿਹਨਤ ਕਰਕੇ ਰੋਟੀ ਕਮਾ ਕੇ, ਦਸਾਂ ਨੌਆਂ ਦੀ ਕਿਰਤ ਕਰਕੇ ਜਿਹੜਾ ਇਨਸਾਨ ਆਪਣੇ ਪਰਿਵਾਰ ਦਾ ਪੇਟ ਪਾਲਦਾ, ਉਹਨੂੰ ਜੀਵਨ 'ਚ ਕਦੇ ਪਰੇਸ਼ਾਨੀ ਨਹੀਂ ਆਉਂਦੀ। ਪਰੇਸ਼ਾਨੀ ਇਹਨਾਂ ਲੋਕਾਂ ਨੂੰ ਹੀ ਆਉਂਦੀ ਹੈ ਜਿਹੜੇ ਦੋ ਨੰਬਰ ਦਾ ਕੰਮ ਕਰਦੇ ਨੇ ਔਰ ਜਿਹੜੇ ਜੁਰਮ ਕਰਦੇ ਨੇ।
ਤੇ ਜਿਹੜੇ ਚਾਰ ਅਕਿਊਜ਼ਡ ਅਰੈਸਟ ਕੀਤੇ ਗਏ ਨੇ, ਉਹਨਾਂ ਤੇ ਪਹਿਲਾਂ ਤੋਂ ਵੀ ਕੋਈ ਮੁਕੱਦਮਾ ਦਰਜ ਹੈ?
ਇਹਨਾਂ ਵਿੱਚੋਂ ਇੱਕ ਅਕਿਊਜ਼ਡ ਰਾਹੁਲ ਹੈ, ਉਹਦੇ ਉੱਤੇ ਮੁਕੱਦਮਾ ਦਰਜ ਹੈਗਾ। ਉਹ ਬਾਕੀ ਅਸੀਂ ਫਰਦਰ ਅੱਗੇ ਹੋਰ ਜਾਂਚ ਕਰਾਂਗੇ, ਜੇਕਰ ਕਿਸੇ ਦੇ ਉੱਤੇ ਹੋਰ ਵੀ ਕੋਈ ਹੋਇਆ, ਕਿਸੇ ਹੋਰ ਥਾਣੇ 'ਚ ਹੋਇਆ, ਤਾਂ ਉਹ ਵੀ ਅਸੀਂ ਕਨਫਰਮ
ਤੇ ਜਿਹੜੇ ਮੋਬਾਈਲ ਫੋਨ ਬਰਾਮਦ ਹੋਏ ਇਹਨਾਂ ਕੋਲੋਂ, ਉਹਨਾਂ ਦਾ ਕੋਈ ਮਾਲਕ ਅ, ਸਾਹਮਣੇ ਆਇਆ ਅਜੇ ਤੱਕ?
ਟਰੇਸ ਕਰਾਂਗੇ ਜੀ। ਇਹ ਫਰਦਰ ਇਨਵੈਸਟੀਗੇਸ਼ਨ ਦਾ ਕੰਮ ਹੈ। ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਰੀਆਂ ਡਿਟੇਲਸ ਅਸੀਂ ਕੱਢਦੇ ਹੁੰਦੇ ਹਾਂ, ਕਢਾ ਕੇ ਉਹਨਾਂ ਨੂੰ ਟਰੇਸ ਕਰਾਂਗੇ।
ਵੇਟ ਵੇਟ ਹਾਂਜੀ ਸਰ, ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ, ਕੀ ਮਾਮਲਾ ਹੈ ਸਰ, ਕਿਸ ਸੰਬੰਧ ਦੀ ਹੈ?
ਇਹ ਕੱਲ੍ਹ ਇੱਕ ਸਾਡੇ ਕੋਲ ਮੁਹੰਮਦ ਰਿਹਾਨ ਨਾਮ ਦੇ ਇੱਕ ਨਵਯੁਵਕ ਨੇ ਸਾਡੇ ਕੋਲ ਇੱਕ ਇਤਲਾਹ ਦਿੱਤੀ ਸੀ
ਜੀ।
ਕਿ ਪੰਜ ਛੇ ਲੜਕਿਆਂ ਨੇ ਉਹਦੇ ਕੋਲੋਂ, ਜਿਹੜਾ ਮੋਟਰਸਾਈਕਲ ਸਵਾਰ ਸੀਗੇ, ਜਿਹੜੇ ਦੋ ਮੋਟਰਸਾਈਕਲਾਂ ਦੇ ਉੱਤੇ ਸੀਗੇ, ਉਹਨਾਂ ਨੇ ਉਹਦੀ ਗਰਦਨ ਦੇ ਕੋਲ ਕੋਈ ਤਿੱਖੀ ਚੀਜ਼ ਰੱਖ ਕੇ ਉਹਦਾ ਰੀਅਲਮੀ ਦਾ ਫੋਨ, ਮੋਬਾਈਲ ਫੋਨ ਤੇ ਉਹਦਾ ਪਰਸ ਜਿਹਦੇ ਵਿੱਚ ਕਰੀਬ ਪੰਦਰਾਂ ਸੌ ਰੁਪਏ ਸੀਗੇ, ਇਹਨਾਂ ਨੂੰ ਉਹਨਾਂ ਨੇ ਉਹਦੇ ਕੋਲੋਂ ਜ਼ਬਰਦਸਤੀ ਸਨੈਚ ਕਰ ਲਿਆ। ਤੋ ਇਹਦੀ ਜਿਹੜੀ ਇਨਫੋਰਮੇਸ਼ਨ ਤੋਂ ਬਾਅਦ ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਹੀ ਸੇਮ ਡੇ ਜਿਹੜੇ ਐਸਐਚਓ ਸਾਹਿਬ ਡਿਵੀਜ਼ਨ ਨੰਬਰ ਸੱਤ ਭੁਪਿੰਦਰ ਸਿੰਘ ਜੀ ਨੇ, ਇਹਨਾਂ ਨੇ ਉਹਦੇ ਉੱਤੇ ਮੁਕੱਦਮਾ ਦਰਜ ਕਰਕੇ, ਇਹਦੇ ਵਿੱਚ ਇੱਕ ਥੋੜ੍ਹੀ ਜਿਹੀ ਕਲੂ ਵੀ ਸੀ ਸਾਡੇ ਕੋਲ ਕਿ ਇਹਦੇ ਇੱਕ ਮੋਟਰਸਾਈਕਲ ਦਾ ਸਾਡੇ ਕੋਲ ਨੰਬਰ ਆ ਗਿਆ ਸੀਗਾ। ਉਹ ਨੰਬਰ ਤੋਂ ਤਫਤੀਸ਼ ਕਰਦੇ ਹੋਏ ਇਹਨਾਂ ਜਿਹੜੇ ਚਾਰ ਨੌਜਵਾਨ ਜਿਹੜੇ ਨੇ, ਜਿਨ੍ਹਾਂ ਨੇ ਇਸ ਮੁਹੰਮਦ ਰਿਹਾਨ ਦੇ ਨਾਲ ਸਨੈਚਿੰਗ ਕੀਤੀ ਸੀ, ਉਹਨਾਂ ਨੂੰ ਕਾਬੂ ਕੀਤਾ। ਜਦੋਂ ਇਹਨਾਂ ਨੂੰ ਕਾਬੂ ਕਰਕੇ ਅਰੈਸਟ ਕੀਤਾ ਤਾਂ ਪੁਲਿਸ ਨੇ ਕਾਫੀ ਮਤਲਬ ਤੇਜ਼ੀ ਨਾਲ ਇਹ, ਕਿਉਂਕਿ ਵੀਹ ਚਾਰ ਨੂੰ ਹੀ ਇਹ ਮੁਕੱਦਮਾ ਦਰਜ ਹੋਇਆ ਤੇ ਅੱਜ ਆਪਾਂ ਇੱਕੀ ਚਾਰ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਵੈਰੀ ਨੈਕਸਟ ਡੇ। ਥੋੜਾ ਤਫਤੀਸ਼ 'ਚ ਜਿੰਨਾ ਕੁ ਵੀ ਟਾਈਮ ਲੱਗਾ, within twenty four hours we can say ਕਿ ਇਹ ਜਿਹੜੀ ਸਨੈਚਿੰਗ ਦੀ ਵਾਰਦਾਤ ਹੈ ਉਹਨੂੰ ਇਹਨਾਂ ਨੇ ਸੋਲਵ ਕੀਤਾ।
ਇਸ ਕੇਸ ਦੇ ਵਿੱਚ ਹੁਣ ਜਿਹੜਾ ਸਾਡਾ ਐਫ ਆਈ ਆਰ ਦਰਜ ਹੋਈ ਹੈ, ਐਫ ਆਈ ਆਰ ਨੰਬਰ ਇੱਕ ਸੌ ਪੰਜ ਵੀਹ ਚਾਰ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਤਿੰਨ ਪੰਜ ਬੀ ਐਨ ਐਸ ਤੇ ਤਿੰਨ ਸੌ ਸਤਾਰਾਂ ਦੋ ਬੀ ਐਨ ਐਸ ਡਿਵੀਜ਼ਨ ਸੱਤ ਦੇ ਵਿੱਚ ਦਰਜ ਹੋਈ ਹੈ। ਇਸ ਦੇ ਵਿੱਚ ਹੁਣ ਚਾਰ ਅਕਿਊਜ਼ਡ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਰਾਜਕੁਮਾਰ ਸਨ of Ajay Ram, Anurag Kumar son of Rajesh Kumar, Mandeep Singh ਉਰਫ ਸਨੀ ਸਨ of Jaswant Singh ਤੇ ਇੱਥੇ ਚੌਥਾ ਜਿਹੜਾ ਅਕਿਊਜ਼ਡ ਇਹਨਾਂ ਦੇ ਵਿੱਚ ਨਾਲ ਸ਼ਾਮਲ ਸੀਗਾ, ਜਿਹੜਾ ਕਿ ਮਾਸਟਰਮਾਈਂਡ ਹੈ ਇਸ ਸਾਰੇ ਸਨੈਚਿੰਗ ਦੇ, ਕਿਉਂਕਿ ਉਹ ਹੈ ਰਾਹੁਲ ਕੁਮਾਰ ਪੁੱਤਰ ਸੁਰੇਸ਼ ਕੁਮਾਰ। ਕਿਉਂਕਿ ਰਾਹੁਲ ਜਿਹੜਾ ਹੈ, ਇਹ ਨਵੇਂ ਮੁੰਡਿਆਂ ਨੂੰ ਅਟੈਚ ਕਰਕੇ, ਕਿਉਂਕਿ ਇਹ ਪੁਰਾਣਾ ਖਿਲਾੜੀ ਹੈ, ਇਹਦੇ ਉੱਤੇ ਪਹਿਲਾਂ ਵੀ ਚਾਰ ਸੌ ਸਤਾਰਾਂ ਨੰਬਰ ਐਫ ਆਈ ਆਰ ਦਰਜ ਹੋਈ ਸੀ ਦੋ ਹਜ਼ਾਰ ਬਾਈ ਦੇ ਵਿੱਚ। ਉਹ ਵੀ ਸੇਮ ਇਸੇ ਤਰ੍ਹਾਂ ਹੀ ਸਨੈਚਿੰਗ ਕਰਨ ਦਾ ਕੇਸ ਸੀਗਾ, ਤਿੰਨ ਸੌ ਉਨਾਸੀ ਬੀ ਆਈ ਪੀ ਸੀ ਦਾ। ਇਹ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਹੀ ਇਹ ਕੇਸ ਰਜਿਸਟਰ ਹੋਇਆ ਸੀ। ਉਹਦੇ ਵਿੱਚੋਂ ਇਹ ਜ਼ਮਾਨਤ ਦੇ ਉੱਤੇ ਹੈਗਾ ਤੇ ਕੇਸ ਅਜੇ ਇਹਦਾ ਟ੍ਰਾਇਲ ਕੋਰਟ ਦੇ ਵਿੱਚ ਚੱਲ ਰਿਹਾ। ਇਹਨਾਂ ਕੋਲੋਂ ਟੋਟਲ ਜਿਹੜੇ ਆ ਦਸ ਮੋਬਾਈਲ, ਦੋ ਮੋਟਰਸਾਈਕਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਨੇ। ਹੁਣ ਇਹ ਜਿਹੜੇ ਮੋਬਾਈਲਸ ਇਹਨਾਂ ਕੋਲੋਂ ਬਰਾਮਦ ਕੀਤੇ ਨੇ, ਇਹਨਾਂ ਦੇ ਅਸੀਂ I M E I numbers ਵਗੈਰਾ ਲੈ ਕੇ ਉਹਨਾਂ ਨੂੰ ਅੱਗੇ ਸਰਚ ਕਰਕੇ ਕਿ ਕਿਸ ਕਿਸ ਵਿਅਕਤੀ ਕੋਲੋਂ ਇਹਨਾਂ ਨੇ ਖੋਹੇ ਨੇ, ਰੁਕਾਵਟ ਆਏਗੀ ਜਾਂ ਉਹਨਾਂ ਨੂੰ।
ਸਰ, ਜਿਵੇਂ ਤੁਸੀਂ ਦੱਸਿਆ ਜਿਹੜਾ ਇਹਨਾਂ ਦਾ ਮਾਸਟਰ ਮਾਈਂਡ ਉਹ ਨਵੀਂ ਭਰਤੀ ਕਰਤਾ, ਜਿਸ ਤੋਂ ਪਹਿਲਾਂ ਵੀ ਉਹਨੇ ਕੋਈ ਬੰਦੇ ਨਾਲ ਨਵੇਂ ਜੋੜ ਕੇ ਕੋਈ ਵਾਰਦਾਤਾਂ ਕੀਤੀਆਂ ਕੁਛ?
ਇਹ ਹੁਣ ਪਿਛਲਾ ਮੁਕੱਦਮਾ ਮੈਂ ਤੁਹਾਨੂੰ ਦੱਸਿਆ ਕਿ ਕੋਈ ਆਦੀ ਮੁਜਰਮ ਹੈ, ਪਹਿਲਾਂ ਵੀ ਇਹਦੇ ਤੇ ਇੱਕ ਮੁਕੱਦਮਾ ਹੈ ਤੇ ਹੁਣ ਤੁਸੀਂ ਦੇਖ ਹੀ ਰਹੇ ਹੋ ਕਿ
ਜਿਹੜੇ ਚਾਰ ਬੰਦੇ ਨਾਲ ਫੜੇ ਗਏ, ਕੋਈ ਪਹਿ- ਉਹਨਾਂ ਤੇ ਵੀ ਪਹਿਲਾਂ ਕੋਈ ਮੁਕੱਦਮੇ ਦਰਜ ਹੈ ਜੀ?
ਉਹਨਾਂ ਦੇ ਬਾਰੇ ਅਜੇ ਸਾਡੇ ਕੋਲ ਕੋਈ ਬਹੁਤੀ ਇਨਫੋਰਮੇਸ਼ਨ ਨਹੀਂ ਆਈ ਕਿ ਉਹਨਾਂ ਦੇ ਕੋਈ ਪਿਛਲੇ ਮੁਕੱਦਮੇ ਹੈਗੇ ਨੇ।
ਕੀ ਕਰਦੇ ਕੀ ਸੀ ਸਰ ਕੰਮ ਉਹ, ਕੁਛ ਕੁਛ ਪਤਾ ਲੱਗੇ?
ਇਹ ਤਾਂ ਅਵਾਰਾਗਰਦੀ ਵਾਲਾ ਹੀ ਕੰਮ ਹੈ ਜੀ ਇਹਨਾਂ ਦਾ, ਨਸ਼ੇ ਕੀਤੇ, ਖਾਧਾ ਪੀਤਾ ਔਰ ਸ਼ਰੀਫ ਲੋਕਾਂ ਨੂੰ ਪਰੇਸ਼ਾਨ ਕੀਤਾ, ਉਹਨਾਂ ਦੇ ਮੋਬਾਈਲ ਵਗੈਰਾ ਸਨੈਚ ਕੀਤੇ।
ਜੀ। ਠੀਕ ਹੈ
ਹੁਣ ਅਸੀਂ ਇਸ ਕੇਸ ਦੀ ਅੱਗੇ ਫਰਦਰ ਡਿਟੇਲਸ ਦੇ ਵਿੱਚ ਜਾਵਾਂਗੇ ਕਿ ਮੋਬਾਈਲ ਕਿੱਥੋਂ ਖਰੀਦ ਵੇਚਦੇ ਕਿੱਥੇ ਨੇ, ਕਿਉਂਕਿ ਡਿਸਪੋਜ਼ਲ ਮੋਬਾਈਲ ਲੈਣ ਨਾਲ ਤੇ ਇਹਨਾਂ ਦਾ ਮਸਲਾ ਨਹੀਂ ਹੱਲ ਹੁੰਦਾ।
ਜੀ।
ਇਹਨਾਂ ਦਾ ਮਸਲਾ ਤਾਂ ਉਸ ਗੱਲ ਨਾਲ ਹੱਲ ਹੁੰਦਾ ਕਿ ਵਿਕੇਗਾ ਤੇ ਜਿਹਨੂੰ ਇਹ ਵੇਚਦੇ ਨੇ ਉੱਥੇ ਤੱਕ, ਤੇ ਪਲੱਸ ਇਹਨਾਂ ਦੇ ਜਿਹੜੇ ਅਸਲ, ਕਿਉਂਕਿ ਇਹਦੇ ਦਸ ਮੋਬਾਈਲ ਨੇ, ਸਾਡੇ ਕੋਲ ਤਾਂ ਇੱਕ ਦੀ ਸਨੈਚਿੰਗ ਦੀ ਰਿਪੋਰਟ ਆਈ ਹੈ, ਤੇ ਹੁਣ ਉਹ ਜਿਹੜੇ ਨੌ ਲੋਕਾਂ ਕੋਲੋਂ ਖਰੀਦੇ ਨੇ, ਉਹਨਾਂ ਕੋਲੋਂ ਸਨੈਚ ਕੀਤੇ ਨੇ, ਹੋ ਸਕਦਾ ਉਹ ਡਿਫਰੈਂਟ ਪੁਲਿਸ ਸਟੇਸ਼ਨਸ ਦੇ ਵਿੱਚ ਹੋਣ।
ਜੀ। ਓਕੇ। ਜੀ।
ਇਹ ਅੱਗੇ ਕਾਫੀ ਲੰਬੀ ਦੀ ਇਨਵੈਸਟੀਗੇਸ਼ਨ ਹੈ, ਉਹ ਕਰਾਂਗੇ ਔਰ ਜਿਹੜੇ ਦੋਸ਼ੀ ਨੇ ਇਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਏ।
ਜੀ। ਇਹ ਸਰ ਰਹਿਣ ਵਾਲੇ ਇਸੇ ਏਰੀਏ ਦੇ ਨੇ ਜਾਂ ਵੱਖ-ਵੱਖ ਇਲਾ- ਇਹ ਇਲਾਕਿਆਂ ਦੇ ਨੇ?
ਹਾਂਜੀ, ਵੱਖ-ਵੱਖ ਇਲਾਕਿਆਂ ਦੇ ਨੇ ਜੀ। ਇੱਕ ਜਿਹੜਾ ਰਾਜਕੁਮਾਰ ਹੈ, ਮੁਹੱਲਾ ਨਾਨਕ ਨਗਰੀ ਤਾਜਪੁਰ ਬੇਟ ਦਾ ਹੈ।
ਜੀ। ਜੀ।
ਦੂਸਰਾ ਰਾਹੁਲ ਕੁਮਾਰ ਵੀ ਨਾਨਕ ਨਗਰੀ ਅਹ ਤਾਜਪੁਰ ਬੇਟ ਦਾ, ਤੀਸਰਾ ਟਿੱਬਾ ਕਲੋਨੀ ਟਿੱਬਾ ਕਲੋਨੀ ਦਾ ਮੁੰਡੀਆਂ ਖੁਰਦ ਦਾ, ਚੌਥਾ ਵੀ ਮੁੰਡੀਆਂ ਖੁਰਦ ਦਾ। ਮਤਲਬ ਦੋ ਚਾਰ ਲੜਕੇ ਨੇ, ਦੋ ਇੱਕ ਜਗ੍ਹਾ ਦੇ ਰਹਿਣ ਵਾਲੇ ਨੇ ਤੇ ਦੋ ਇੱਕ ਜਗ੍ਹਾ ਦੇ ਰਹਿਣ ਵਾਲੇ।
ਸਰ, ਇਹ ਕੋਈ ਨਸ਼ੇ ਦੇ ਵੀ ਆਦੀ ਹੈਗੇ ਜਾਂ ਉਸ ਲਈ ਕੋਸ਼ਿਸ਼ ਵੀ ਕਰਦੇ?
ਇਹ ਇਸ ਚੀਜ਼ ਦੀ ਦੇਖੋ ਅਸੀਂ ਅਜੇ ਪੁਸ਼ਟੀ ਕਰ ਨਹੀਂ ਸਕਦੇ, ਕਿਉਂਕਿ ਜਦੋਂ ਤੱਕ ਅਸੀਂ ਇਹਨਾਂ ਦੀ ਫਰਦਰ ਮੈਡੀਕਲ ਐਗਜ਼ਾਮੀਨੇਸ਼ਨ ਕਰਵਾ ਕੇ, ਕਿਉਂਕਿ ਅੱਜ ਅਜੇ ਸਾਡੇ ਕੋਲ ਦੋ ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਨੇ, ਤੇ ਇਹਨਾਂ ਦਾ ਮੈਡੀਕਲ ਵਗੈਰਾ ਕਰਵਾਵਾਂਗੇ, ਉਹਦੇ 'ਚ ਸਾਨੂੰ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ।
ਹੂੰ ਹੂੰ ਹੂੰ। ਸਰ, ਇੱਕ ਤੁਸੀਂ ਦਾਤ ਦੀ ਗੱਲ ਕੀਤੀ ਵੀ ਇਹ ਜਿਹੜਾ ਦਾਤ ਹੈਗਾ ਹਾਲੇ ਨਵਾਂ ਹੈਗਾ, ਤੇ ਇਸ ਦੀ ਵੀ ਜਾਂਚ ਕੀਤੀ ਜਾਊਗੀ ਕਿ ਕਿੱਥੋਂ ਲਿਆਂਦੇ, ਕਿੱਥੋਂ ਬਣਵਾਉਂਦੇ ਆ ਇਹ ਦਾਤ, ਕਿਉਂਕਿ
ਬੇਸਿਕਲੀ ਇਹ ਜਿਹੜਾ ਦਾਤਰ ਹੈਗਾ, ਇਹ ਇੱਕ ਇਸ ਤਰ੍ਹਾਂ ਦਾ ਟੂਲ, ਮਤਲਬ ਇਹਨੂੰ ਆਪਾਂ ਇਹ ਹਥਿਆਰ ਦੇ ਤੌਰ ਦੇ ਉੱਤੇ ਤਾਂ ਇਹ ਯੂਜ਼ ਕਰਦੇ ਨੇ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਬੇਸਿਕਲੀ ਇਹ ਖੇਤੀ ਦਾ ਸੰਦ ਹੈ।
ਹੂੰ।
ਇਹ ਗੰਨੇ ਵਗੈਰਾ ਦੀ ਜਿਹੜੀ ਖੇਤੀ ਕਰਦੇ ਨੇ ਲੋਕ, ਜਾਂ ਮੇਰਾ ਖਿਆਲ ਹੈ ਜਿੱਥੇ ਤੱਕ ਉਹਦੀ ਮੱਕੀ ਦੀ ਖੇਤੀ ਵਿੱਚ ਵੀ ਇਹ ਕੰਮ ਆਉਂਦਾ, ਕਣਕ ਵਗੈਰਾ 'ਚ ਤੇ ਨਹੀਂ ਕੰਮ ਆਉਂਦਾ।
ਜੀ ਜੀ।
ਮੱਕੀ ਔਰ ਗੰਨੇ ਦੀ ਖੇਤੀ ਦੇ ਵਿੱਚ ਇੱਕ ਟੂਲ ਦੇ ਤੌਰ ਦੇ ਉੱਤੇ ਵਰਤਿਆ ਜਾਂਦਾ ਸਫਾਈ ਕਰਨ ਵਾਸਤੇ।
ਇਹਨਾਂ ਲੋਕਾਂ ਨੇ ਲੁੱਟਾਂ ਖੋਹਾਂ।
ਪਰ ਇਹਨਾਂ ਲੋਕਾਂ ਨੇ ਜਿਹੜਾ ਇਸ ਚੀਜ਼ ਦਾ, ਇੱਕ ਚੰਗੇ ਸੰਦ ਦਾ ਗਲਤ ਉਪਯੋਗ ਕਰਦੇ।
ਹੂੰ ਹੂੰ ਹੂੰ।
ਸ਼ਰਾਰਤੀ ਅਨਸਰਾਂ ਨੂੰ ਕੀ ਕਹੋਗੇ ਸਰ?
ਸਰ, ਇਸ ਦੀ ਵੀ ਮਤਲਬ ਕੋਈ ਜਾਂਚ ਤਾਂ ਹੋਣੀ ਚਾਹੀਦੀ ਹੈ ਨਾ ਵੀ ਇਸ ਚੀਜ਼ ਜਿਹੜੀ ਹੈ ਅਹ, ਮਤਲਬ ਇਨਕੁਆਰੀ ਦੇ ਆਧਾਰ ਤੇ ਉਹਨੂੰ ਦਿੱਤੀ ਜਾਵੇ ਚੀਜ਼, ਹਰ ਕੋਈ ਬੰਦਾ ਨਾ ਅਹ, ਮਤਲਬ ਖਰੀਦ ਸਕੇ।
ਇਹ ਚੀਜ਼ ਤੁਹਾਡੇ ਵੱਲ ਜਿਹੜੀ ਹੈ ਅਸੀਂ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਇਆ, ਪਹਿਲੀ ਗੱਲ।
ਹੂੰ ਹੂੰ।
ਦੂਸਰੀ ਜਿਹੜੀ ਹੈ ਕਿ ਇਹ ਇਨਸਾਨ ਦੀ ਨਾ ਮਨਸ਼ਾ ਹੀ ਗਲਤ ਹੈ।
ਜੀ ਜੀ ਜੀ।
ਚੀਜ਼ ਤਾਂ ਹਰ ਇੱਕ ਹੀ ਅੱਛੇ ਵਾਸਤੇ ਬਣਦੀ ਹੈ, ਬੁਰਾਈ ਵਾਸਤੇ ਕੋਈ ਇੰਨੀਆਂ ਸੌਖੀਆਂ ਚੀਜ਼ਾਂ ਨਹੀਂ ਬਣੀਆਂ।
ਸਰ, ਜਿਹੜੇ ਫੋਨ ਮਿਲਿਆ ਉਹਨਾਂ ਦੇ ਓਨਰਸ ਨੂੰ ਕਿਵੇਂ ਅਹ, ਮਿਲਣ?
ਅਸੀਂ ਹੁਣ ਇਹਨਾਂ ਦੇ I M E I search ਲਗਵਾਵਾਂਗੇ ਜੀ, ਇਹਨਾਂ ਦੀਆਂ ਸੀ ਡੀ ਆਰਸ ਲਵਾਂਗੇ। ਅੱਗੇ ਫਰਦਰ ਇਨਵੈਸਟੀਗੇਸ਼ਨ ਹੈ, ਕਾਫੀ ਲੰਬੀ ਹੁੰਦੀ ਹੈ।
ਕਈ ਸਰ ਇਹੋ ਜਿਹੇ ਕੇਸ ਵੀ ਹੁੰਦੇ ਆ ਕਿ ਲੋਕ ਰਿਪੋਰਟ ਦਰਜ ਨਹੀਂ ਕਰਵਾਉਂਦੇ, ਉਹਨਾਂ ਦੇ ਫੋਨ ਸਨੈਚ ਹੋ ਜਾਂਦੇ ਨੇ।
ਹੁਣ ਇਹ ਉੱਥੋਂ ਹੀ ਇਹ ਗੱਲ ਸਾਹਮਣੇ ਆਏਗੀ ਨਾ ਜੀ, ਜਦੋਂ ਇਹ ਉਸ ਇਹਦਾ ਫੋਨ ਦਾ ਓਨਰ ਲੱਭਾਂਗੇ, ਉਹਦੇ ਨਾਲ ਕੰਟੈਕਟ ਕਰਾਂਗੇ, ਫਿਰ ਉਹਦੀ ਅਗਲੀ ਗੱਲ।
ਸਰ, ਜਿਹੜੇ ਸਨੈਚਰ ਹਜੇ ਵੀ ਮਤਲਬ ਮਾਰਕੀਟ 'ਚ ਹੈਗੇ ਨੇ, ਕੰਮ ਕਰ ਰਹੇ ਨੇ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਚੇਤਾਵਨੀ ਤਾਂ ਦੇਖੋ ਜੀ ਇੱਕੋ ਹੀ ਹੈ ਕਿ ਪੁਲਿਸ ਦਾ ਜਿਹੜਾ ਵਾਸਤਾ ਹੈ ਦੋ ਤਰ੍ਹਾਂ ਦੇ ਵਿਅਕਤੀਆਂ ਨਾਲ ਹੈ, ਅੱਛੇ ਔਰ ਬੁਰੇ। ਜਿਹੜੇ ਲੋਕ ਅੱਛੇ ਨੇ, ਉਹਨਾਂ ਵਾਸਤੇ ਅਸੀਂ ਉਹਨਾਂ ਦੀ ਹੈਲਪ ਕਰਨ ਵਾਸਤੇ, ਉਹਨਾਂ ਦੀ ਮਦਦ ਕਰਨ ਵਾਸਤੇ ਅਸੀਂ ਚੌਵੀ ਘੰਟੇ ਤਿਆਰ ਹਾਂ, ਔਰ ਜਿਹੜੇ ਲੋਕ ਗਲਤ ਕੰਮ ਕਰਨਗੇ, ਪਬਲਿਕ ਨੂੰ ਪਰੇਸ਼ਾਨ ਕਰਨਗੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਉਹਨਾਂ ਦੀਆਂ ਚੀਜ਼ਾਂ ਖੋਹਣਗੇ, ਚੋਰੀਆਂ ਕਰਨਗੇ, ਉਹਨਾਂ ਦੇ ਤਾਂ ਅਸੀਂ ਖਿਲਾਫ ਹੀ ਖਿਲਾਫ ਹੈ, ਉਹ ਚੌਵੀ ਘੰਟੇ ਹੀ।
ਇਹ Ludhiana ਈਸਟ ਦੇ ਏਸੀਪੀ ਸੁਮਿਤ ਸੂਦ ਜੀ, ਤੇ ਇਹਨਾਂ ਵੱਲੋਂ ਸਖਤ ਉਹਨਾਂ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਜੋ ਸਾਡੇ ਲੁਧਿਆਣੇ ਦਾ ਜਿਹੜਾ ਹੈ ਲਾਅ ਐਂਡ ਆਰਡਰ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਤੇ ਦੇਖਦੇ ਰਹੋ Ludhiana live, camera person Sanjay Setia ਦੇ ਨਾਲ ਮੈਂ ਅਮਿਤ।